ਇਹ ਲੜਕੀ ਹੈ ਜੀ ਡੇਰਾਬੱਸੀ ਦੀ। ਇਹ ਮੇਰੇ ਖਿਆਲ she was around 28 years old. ਇਹਦੀ ਜਿਹੜੀ ਡੈੱਡ ਬੋਡੀ ਹੈ ਜੀ, ਬੀਚ ਦੇ ਕਿਨਾਰੇ ਤੇ ਮਿਲੀ ਹੈ ਔਰ ਉਹ ਜਿਹੜਾ ਉਹਦੇ ਘਰਦਿਆਂ ਨੂੰ ਸੁਨੇਹਾ ਜਾ ਚੁੱਕਿਆ ਇਹ। ਔਰ ਜਿਹੜੇ ਪੇਰੈਂਟਸ ਨੇ ਬਹੁਤ ਆਟੋ ਦੇ ਵਿੱਚ ਸੀ, 21 ਇਅਰਸ ਓਲਡ ਆ, ਸੌਰੀ, ਵੰਸ਼ਿਕਾ ਸੈਣੀ ਹੈ ਜੀ ਇਸ ਲੜਕੀ ਦਾ ਨਾਮ। ਮਾਪੇ ਬਹੁਤ ਦੁਖੀ ਨੇ, ਫੁੱਟ ਫੁੱਟ ਕੇ ਰੋ ਰਹੇ ਨੇ। ਚਾਹੁੰਦੇ ਸੀ, ਉਹਨਾਂ ਦੇ ਮੁਤਾਬਕ ਇਹ ਲੜਕੀ ਡਾਕਟਰ ਬਣਨਾ ਚਾਹੁੰਦੀ ਸੀਗੀ, ਕਿੰਨੇ ਸੁਪਨੇ ਲੈ ਕੇ ਇੱਥੇ ਆਈ ਹੋਵੇਗੀ ਔਰ ਦੇ ਹਲੇ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਇਹ ਬੜੀ ਉਸ ਦਾ ਅਕੋਰਡਿੰਗ ਟੂ the parents ਉਹਦਾ ਕੋਈ ਆਈਲੈਟਸ ਦਾ ਐਗਜ਼ਾਮ ਸੀਗਾ ਸ਼ਾਇਦ ਇੱਕ ਦਿਨ ਬਾਅਦ, ਉਹਦੀ ਉਹ ਤਿਆਰੀ ਕਰਨ ਲੱਗੀ ਹੋਈ ਸੀਗੀ ਤੇ ਪਰ ਆਹਾ ਦੁਰਘਟਨਾ ਵਾਪਰੀ ਹੈ। ਕਾਰਨਾਂ ਦਾ ਜੇ ਪਤਾ ਲੱਗਿਆ ਜੀ, ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਬੱਚੇ ਇੱਥੇ ਆਉਂਦੇ ਨੇ ਕਈ ਵਾਰੀ ਕਿਸੇ ਜਿਹਨੂੰ ਰੋਂਗ ਟਾਈਮ ਹੈ, ਰੋਂਗ ਪਲੇਸ ਹੈ, ਕੋਈ ਐਸੀ ਗੱਲ ਹੋ ਜਾਂਦੀ ਹੈ। ਕਈ ਵਾਰ ਨਾਲ ਕੋਈ ਨਹੀਂ ਹੁੰਦਾ, ਇਹ ਵੀ ਨਹੀਂ ਪਤਾ, ਸ਼ਾਇਦ ਕੋਈ ਨਾਲ ਹੋਵੇ, ਤੁਹਾਨੂੰ ਪਤਾ ਵੀ ਹੋਵੇ ਇਸ ਗੱਲ ਦਾ। ਅਜੇ ਤੱਕ ਇਹ ਇੱਕ ਭੇਦ ਭਰੀ ਗੱਲ ਹੈਗੀ ਆ। ਜਿਵੇਂ ਸਾਨੂੰ ਇਹਦੀ ਅੱਗੇ ਇਨਫੋਰਮੇਸ਼ਨ ਕੋਈ ਆਏਗੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ।